Sohi P B ਸਤਾਸੀ ਵਾਲਾ ਚੈਨਲ ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਅੱਜ ਆਪਾਂ ਗੱਲ ਕਰਨੀ ਹੈ ਕਿਸਾਨ ਮੇਲਿਆਂ ਬਾਰੇ, ਕਿਸਾਨ ਮੇਲੇ ਦੇ ਕਿਹੜੀ ਕਿਹੜੀਆਂ ਤੁਹਾਡੇ ਏਰੀਆ ਦੇ ਹਿਸਾਬ ਨਾਲ ਤਰੀਕਾਂ ਹੈ, ਤੇ ਦੂਜਾ ਆਪਾਂ ਜਿਹੜੇ ਪਿਛਲੇ ਸਾਲ ਸਭ ਤੋਂ ਚੰਗੇ ਝਾੜ ਜਿਹੜੀਆਂ ਆਪਣੇ ਛੇ ਵੈਰਾਈਟੀਆਂ ਕਣਕ ਦੀਆਂ ਜਿਨ੍ਹਾਂ ਨੇ ਦਿੱਤੇ ਆ, ਉਹਨਾਂ ਦੀ ਆਪਾਂ ਤੁਹਾਨੂੰ ਵੀਡੀਓ 'ਚ ਗੱਲ ਕਰਾਂਗੇ। ਸੋ ਸਾਰੇ ਹੀ ਭਰਾ ਜਿਹੜੀ ਵੀਡੀਓ ਹੈ ਉਹ ਪੂਰੀ ਦੇਖ ਲਿਓ, ਕਿਉਂਕਿ ਅੱਧੀ ਵੀਡੀਓ ਵਿੱਚ ਕਈ ਵਾਰ ਕੋਈ ਗੱਲ ਰਹਿ ਜਾਂਦੀ ਹੈ, ਫਿਰ ਬੰਦੇ ਕਨਫਿਊਜ਼ ਹੋ ਜਾਂਦੇ ਆ। ਸੋ ਵੀਡੀਓ ਮੇਰਾ ਭਰਾ ਪਹਿਲਾਂ ਪੂਰੀ ਦੇਖ ਲਿਓ। ਦੂਜਾ ਵੱਧ ਤੋਂ ਵੱਧ ਜਿਹੜੀ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਵੀ ਜਿਹੜੇ ਕਿਸਾਨ ਮੇਲਿਆਂ ਦੇਖੋ ਸਰਕਾਰ ਕਰਾਉਂਦੀ ਹੈ, ਇਹਦੇ ਵਿੱਚ ਕਿਸਾਨ ਦਾ ਫਾਇਦਾ, ਨੁਕਸਾਨ ਕੋਈ ਨਹੀਂ ਹੈਗਾ, ਕਿਉਂਕਿ ਆਪਾਂ ਜਿੱਦਾਂ ਜਿਹੜੀ ਜਾਣਕਾਰੀ ਹੈ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਖੇਤੀ ਦੇ ਵਿੱਚ ਆਪਾਂ ਕੋਈ ਵੀ ਚਾਹੇ ਆਪਾਂ ਬੀਜ ਹੋਵੇ, ਕੋਈ ਇੰਪਲੀਮੈਂਟ ਹੋਵੇ, ਕੋਈ ਖਾਦ ਖੁਰਾਕ ਹੋਵੇ, ਉਹ ਆਪਾਂ ਨੂੰ ਮੇਲੇ ਦੇ ਵਿੱਚੋਂ ਪ੍ਰੋਪਰ ਮਿਲ ਜਾਂਦੀ ਹੈ। ਸੋ ਸਾਰੇ ਭਰਾ ਪਹਿਲਾਂ ਤਾਂ ਮੇਲਿਆਂ ਤੇ ਬਾਈ ਜ਼ਰੂਰ ਜਾਇਆ ਕਰੋ, ਕਿਉਂਕਿ ਆਪਾਂ ਜਿਹੜੀ ਕਈ ਵਾਰ ਇੱਧਰੋਂ ਉੱਧਰੋਂ ਜਾਣਕਾਰੀ ਇਕੱਠੀ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਪ੍ਰੋਪਰ ਨਹੀਂ ਪਤਾ ਲੱਗਦਾ, ਪਰ ਜੇ ਆਪਾਂ ਮੇਲੇ ਦੇ ਵਿੱਚ ਘੰਟਾ ਦੋ ਘੰਟੇ ਕੱਢ ਕੇ ਜਾਈਏ ਤਾਂ ਵਧੀਆ ਗੱਲ ਹੈ। ਸੋ ਕਈ ਭਰਾ ਕੀ ਕਰਦੇ, ਮੇਲੇ ਤੇ ਜਾਂਦੀ ਸਾਰ ਜਿਹੜੇ ਛੱਲੇ ਜਾਂ ਝੋਲੇ ਇਕੱਠੇ ਕਰਨ ਲੱਗ ਜਾਂਦੇ। ਕੋਈ ਗੱਲ ਨਹੀਂ ਬਾਈ, ਉਹ ਵੀ ਤੁਸੀਂ ਕਰ ਲਿਆ ਕਰੋ, ਪਰ ਲਾਸਟ ਵਾਲੇ ਪੰਦਰਾਂ ਮਿੰਟਾਂ ਦੇ ਵਿੱਚ ਇਹੋ ਜਿਹਾ ਕੰਮ ਕਰ ਲਿਆ ਕਰੋ। ਸੋ ਪਹਿਲਾਂ ਤੁਸੀਂ ਜਿਹੜੇ ਕੰਮ ਵਾਸਤੇ ਗਏ ਆ, ਜਾਂ ਕੋਈ ਬੀਜ ਹੈ, ਵਧੀਆ ਬੀਜ ਆ, ਕੋਈ ਵਧੀਆ ਇੰਪਲੀਮੈਂਟ ਆ, ਜਾਂ ਕੋਈ ਹੋਰ ਖੇਤੀ ਰਿਲੇਟਡ ਜਾਣਕਾਰੀ, ਪਹਿਲਾਂ ਤੁਸੀਂ ਉਹ ਇਕੱਠੀ ਕਰਿਆ ਕਰੋ। ਸੋ ਸਾਰੇ ਭਰਾ ਬਾਈ ਮੇਲਿਆਂ ਤੇ, ਜਿੰਨੇ ਵੀ ਕਿਸਾਨ ਮੇਲੇ ਆ ਤੁਹਾਡੇ ਏਰੀਆ ਦੇ ਵਿੱਚ ਹੁਣ ਹੋਣ ਜਾਣੇ ਆ ਅਗਲੇ ਨੌਂ ਆਪਣਾ ਸਤੰਬਰ ਦੇ ਮਹੀਨੇ ਵਿੱਚ, ਉਹਦੀਆਂ ਆਪਾਂ ਤੁਹਾਨੂੰ ਤਰੀਕਾਂ ਲੱਗੀਆਂ ਦੱਸਣ। ਸੋ ਸਾਰੇ ਬਾਈ ਜ਼ਰੂਰ ਜਾਇਓ, ਕਿਉਂਕਿ ਜਾਣਕਾਰੀ ਬਹੁਤ ਜ਼ਰੂਰੀ ਹੈ। ਖੇਤੀ ਅੱਗੇ ਅੱਗੇ ਜਿੱਦਾਂ ਖੇਤੀ ਨੇ ਸਮਾਂ ਬਦਲਿਆ, ਖੇਤੀ ਦੇ ਵਿੱਚ ਲੋੜਾਂ ਤੇ ਕਾਢਾਂ ਬਦਲੀਆਂ, ਉਹਨਾਂ ਬਾਰੇ ਬਹੁਤ ਕਈ ਬੰਦਿਆਂ ਨੂੰ ਪਤਾ ਨਹੀਂ ਹੁੰਦਾ ਹੈ। ਤੇ ਜੇ ਆਪਾਂ ਹੁਣ ਗੱਲ ਕਰੀਏ ਜਿਹੜਾ ਕਿਸਾਨ ਮੇਲਾ ਲੁਧਿਆਣੇ ਦਾ, ਉਹ ਹੈਗਾ ਤੇਰਾਂ ਤੇ ਚੌਦਾਂ ਸਤੰਬਰ ਨੂੰ। ਸੋ ਇਹ ਸਾਰਿਆਂ ਤੋਂ ਵੱਡਾ ਜਿਹੜਾ ਪੰਜਾਬ ਲੈਵਲ ਦਾ ਕਿਸਾਨ ਮੇਲਾ ਲੁਧਿਆਣੇ ਹੁੰਦਾ, ਉਹ ਆਪਣਾ ਤੇਰਾਂ ਤੇ ਚੌਦਾਂ ਸਤੰਬਰ ਨੂੰ ਹੈ। ਤੇ ਬੱਲੋਵਾਲ ਸੌਂਖੜੀ ਜਿਹੜਾ ਮੇਲਾ ਆਉਂਦਾ, ਰੋਪੜ ਦੇ ਨੇੜੇ ਪੈ ਜਾਂਦਾ, ਤੇ ਇਹ ਹੈਗਾ ਆਪਣਾ ਛੇ ਸਤੰਬਰ ਨੂੰ। ਬੱਲੋਵਾਲ ਸੌਂਖੜੀ ਹੈ ਇੱਥੇ ਛੇ ਸਤੰਬਰ ਨੂੰ। ਉਹਦੇ ਤੋਂ ਬਾਅਦ ਜਿਹੜਾ ਫਰੀਦਕੋਟ ਮੇਲਾ ਆਉਂਦਾ, ਉਹ ਹੈਗਾ ਆਪਣਾ ਦਸ ਸਤੰਬਰ ਨੂੰ। ਸੋ ਤੁਹਾਡੇ ਏਰੀਏ ਦੇ ਵਾਈਜ਼ ਜਿੱਦਾਂ ਜਿੱਦਾਂ ਤੁਹਾਡੇ ਮੇਲੇ ਆਉਣਗੇ, ਤੁਸੀਂ ਡੇਟਾ ਨੋਟ ਕਰ ਲਿਓ। ਫਰੀਦਕੋਟ ਹੈਗਾ ਦਸ ਸਤੰਬਰ ਨੂੰ, ਤੇ ਗੁਰਦਾਸਪੁਰ ਮੇਲਾ ਆਉਂਦਾ ਉਹ ਹੈਗਾ ਆਪਣਾ ਅਠਾਰਾਂ ਸਤੰਬਰ ਨੂੰ ਕਿਸਾਨ ਮੇਲਾ। ਤੇ ਉਹਦੇ ਤੋਂ ਬਾਅਦ ਰੌਣੀ ਪਟਿਆਲਾ ਇੱਥੇ ਹੈਗਾ ਚੌਵੀ ਸਤੰਬਰ ਨੂੰ, ਤੇ ਪਟਿਆਲੇ ਵਾਲੇ ਭਰਾ ਵੀ ਨੋਟ ਕਰ ਲੈਣਾ, ਰੌਣੀ ਚੌਵੀ ਸਤੰਬਰ ਨੂੰ। ਤੇ ਬਠਿੰਡੇ ਦੇ ਵਿੱਚ ਜਿਹੜਾ ਕਿਸਾਨ ਮੇਲਾ ਉਹ ਹੈਗਾ ਸਤਾਈ ਸਤੰਬਰ ਨੂੰ। ਸੋ ਸਾਰੇ ਭਰਾ ਮਤਲਬ ਕਿ ਡੇਟਾ ਨੋਟ ਕਰਕੇ ਮੇਲੇ ਦੇ ਵਿੱਚ ਜ਼ਰੂਰ ਜਾਇਓ, ਕਿਉਂਕਿ ਜਾਣਕਾਰੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਆਪਾਂ ਗੱਲ ਕਰੀਏ ਵੀ ਆਪਾਂ ਮੇਲੇ ਦੇ ਵਿੱਚ ਦੇਖੋ ਜ਼ਿਆਦਾਤਰ ਆਪਾਂ ਬੀਜ ਲੈ ਕੇ ਆਉਣੇ ਕਣਕ ਦੇ। ਸੋ ਕਈ ਬੰਦੇ ਕੀ ਕਰਦੇ ਆ ਵੀ ਜਦੋਂ ਵੀ ਆਪਾਂ ਬੀਜ ਲੈਣਾ ਹੁੰਦਾ, ਆਪਾਂ ਮੇਲੇ ਦੇ ਵਿੱਚੋਂ ਬਿਨਾਂ ਬੀਜ ਲਏ ਜਾਂ ਲਾਈਨ ਦੇਖ ਕੇ, ਜਾਂ ਆਪਾਂ ਕਹਿੰਦੇ ਵੀ ਯਾਰ ਕੋਈ ਗੱਲ ਨਹੀਂ ਦੁਕਾਨ ਤੋਂ ਲੈ ਲਾਂਗੇ। ਸੋ ਮੇਰਾ ਭਰਾ ਜੇ ਮੇਲੇ ਦੇ ਵਿੱਚ ਉਹ ਬੀਜ ਤੁਹਾਨੂੰ ਮਿਲ ਰਿਹਾ, ਪੰਜਾਬ ਸਰਕਾਰ ਤੁਹਾਨੂੰ ਬੀਜ ਦੇ ਰਹੀ ਹੈ, ਇੱਕ ਤਾਂ ਦੇਖੋ ਉਹਦੀ ਕੁਆਲਿਟੀ ਹੈ, ਪਿਓਰਟੀ ਦੀ ਗਾਰੰਟੀ ਹੁੰਦੀ ਹੈ ਵੀ ਉਹ ਬੀਜ ਤੁਹਾਨੂੰ ਓਰੀਜਨਲ ਮਿਲੂਗਾ। ਹੁਣ ਪਿਛਲੀ ਵਾਰ ਕੀ ਹੋਇਆ, ਅੱਠ ਸੌ ਛੱਬੀ ਬੀਜ ਬਹੁਤ ਬੰਦਿਆਂ ਨੇ ਆਪਣੇ ਖੇਤ ਦੇ ਵਿੱਚੋਂ ਨਾਰਮਲ ਬਾਜ਼ਾਰਾਂ ਦੇ ਵਿੱਚੋਂ ਲਿਆ ਕੇ ਬੀਜਿਆ, ਜਿਹਦੇ ਵਿੱਚੋਂ ਚਲੋ ਓਰੀਜਨਲ ਵੀ ਹੈਗਾ ਸੀਗਾ, ਪਰ ਉਹਦੇ ਵਿੱਚ ਜ਼ਿਆਦਾਤਰ ਕੀ ਹੁੰਦਾ, ਜਦੋਂ ਕਿਸੇ ਬੀਜ ਦੀ ਇੱਕ ਬੀਜ ਦੀ ਡਿਮਾਂਡ ਵੱਧ ਜਾਂਦੀ ਹੈ ਤਾਂ ਉਹਦੀ ਬਲੈਕ ਸ਼ੁਰੂ ਹੋ ਜਾਂਦੀ ਹੈ, ਜਾਂ ਤਾਂ ਉਹਦੇ ਵਿੱਚ ਆਪਣੀ ਲੁੱਟ ਹੋਣੀ ਲਾਜ਼ਮੀ ਹੈ, ਕਿਉਂਕਿ ਆਪਾਂ ਨੂੰ ਪੈਸਾ ਆਪਾਂ ਚਲੋ ਪੰਜ ਚਾਰ ਸੌ ਰੁਪਇਆ ਦੇਖਦੇ ਨਹੀਂ, ਪਰ ਉਹ ਲੁੱਟ ਆਪਾਂ ਨਜਾਇਜ਼ ਕਰਾ ਦਿੰਦੇ ਹਾਂ, ਕਿਉਂਕਿ ਆਪਾਂ ਮੇਲੇ 'ਚ ਬੀਜ ਮਿਸ ਕਰੇ ਆਉਂਦੇ ਹਾਂ।
ਦੂਜਾ ਆਪਾਂ ਨੂੰ ਜਿਹੜਾ ਬੀਜ ਆ ਉਹ ਓਰੀਜਨਲ ਨਹੀਂ ਮਿਲਦਾ। ਕਈ ਵਾਰ ਇਦਾਂ ਹੁੰਦਾ ਵੀ ਜਦੋਂ ਬਲੈਕ ਜਾਂ ਡਿਮਾਂਡ ਵੱਧ ਗਈ ਹੈ, ਫਿਰ ਬੰਦੇ ਸਿਰਫ ਜਿਹੜਾ ਆਉਂਦਾ ਉਹੀ ਧੱਕੀ ਜਾਂਦੇ ਅੱਗੇ ਕਣਕ ਦਾ ਬੀਜ, ਕਿਉਂਕਿ ਇਹ ਚੀਜ਼ ਤੋਂ ਥੋੜ੍ਹਾ ਜਿਹਾ ਬਚਿਆ ਕਰੋ। ਹੋ ਸਕੇ ਤਾਂ ਕਿਸਾਨ ਮੇਲੇ ਦੇ ਵਿੱਚੋਂ ਜਿਹੜਾ ਬੀਜ ਹੈ ਲੈ ਕੇ ਆਇਆ ਕਰੋ। ਬਾਕੀ ਜਿਹੜੀਆਂ ਯੂਨੀਵਰਸਿਟੀ ਤੋਂ ਜਿਹੜੀਆਂ ਹੋਰ ਕਿਸਮਾਂ, ਜਿਹੜੀਆਂ ਯੂਨੀਵਰਸਿਟੀ ਤੋਂ ਬਾਹਰ ਦੀਆਂ ਕਿਸਮਾਂ, ਉਹ ਤੁਸੀਂ ਆਪਣੀਆਂ ਲੋਕਲ ਮਾਰਕੀਟ 'ਚੋਂ ਪਤਾ ਕਰਕੇ ਕਿਸੇ ਵਧੀਆ ਬੰਦੇ ਤੋਂ ਲੈ ਸਕਦੇ, ਜਿੱਦਾਂ ਸ਼੍ਰੀ ਰਾਮ ਦੀਆਂ ਆਉਂਦੀਆਂ ਜਾਂ ਹੋਰ, ਹਨਾ। ਤੇ ਬਾਕੀ ਹੁਣ ਤੁਹਾਨੂੰ ਆਪਾਂ ਛੇ ਕਿਸਮਾਂ ਦੱਸਦੇ ਹਾਂ ਕਣਕ ਦੀਆਂ, ਜਿਹੜੀਆਂ ਨੇ ਪਿਛਲੇ ਸਾਲ ਪੂਰੇ ਵਧੀਆ ਝਾੜ ਦਿੱਤੇ ਆ, ਮਤਲਬ ਕਿ ਇੱਕ ਨੰਬਰ। ਬਾਕੀ ਜਿਹੜੇ ਕਿਸਮਾਂ ਸਾਰੀਆਂ ਪਿਛਲੀ ਵਾਰ ਚਲੋ ਮੌਸਮ ਵਧੀਆ ਰਹਿਣ ਕਰਕੇ, ਠੰਡ ਲੰਬੀ ਪੈਣ ਕਰਕੇ ਟੋਟਲੀ ਕਿਸਮਾਂ ਨੇ ਆਪਣੀ ਐਵਰੇਜ ਤੋਂ ਵੱਧ ਝਾੜ ਦਿੱਤੇ ਆ। ਪਰ ਜਿਹੜੀਆਂ ਟੌਪ ਛੇ ਕਿਸਮਾਂ ਜਿਹੜੀਆਂ ਆਪਾਂ ਇੱਕ ਦੂਜੇ ਨੂੰ ਪੁੱਛ ਕੇ ਡਾਟਾ ਜਾਂ ਇਹਦੇ ਚੋਂ ਜਦ ਦੋ ਤਿੰਨ ਕਿਸਮਾਂ ਤਾਂ ਆਪਾਂ ਆਪਣੇ ਖੇਤ ਦੇ ਵਿੱਚ, ਜਿੱਦਾਂ ਅੱਠ ਸੌ ਛੱਬੀ, ਸੱਤ ਸੌ ਛਿਆਹਠ ਸੁਨਹਿਰੀ, ਦੋ ਸੌ ਬਾਈ, ਤਿੰਨ ਸੌ ਤਿੰਨ, ਇਹ ਆਪਾਂ ਆਪਣੇ ਖੇਤ ਦੇ ਵਿੱਚ ਬੀਜੀਆਂ ਵੀ ਆ। ਤਕਰੀਬਨ ਇਹਨਾਂ ਨੇ ਬਾਈ ਜਿੰਨੀ ਵਾਰ ਆਪਾਂ ਬੀਜੀਆਂ ਇਹ ਕਿਸਮਾਂ, ਅੱਠ ਸੌ ਛੱਬੀ ਆਪਾਂ ਪਿਛਲੇ ਸਾਲ ਹੀ ਬੀਜੀ ਆ, ਉਹਨੇ ਵੀ ਬਹੁਤ ਵਧੀਆ ਝਾੜ ਦਿੱਤਾ। ਵੀ ਬਾਕੀ ਜਿਹੜੀ ਕਿਸਮਾਂ ਤੁਹਾਨੂੰ ਦੱਸੀਆਂ, ਇਹ ਵੀ ਆਪਾਂ ਆਪਣੇ ਖੇਤ ਦੇ ਵਿੱਚ, ਇਹਨਾਂ ਨੇ ਕਦੇ ਵੀ ਮੇਰੇ ਖੇਤ ਦੇ ਵਿੱਚ ਮਾੜਾ ਝਾੜ ਨਹੀਂ ਦਿੱਤਾ। ਪਰ ਜਿਹੜੀਆਂ ਛੇ ਕਿਸਮਾਂ, ਪਹਿਲੇ ਨੰਬਰ ਤੇ ਜਿਹੜੀ ਅੱਠ ਸੌ ਛੱਬੀ ਆਉਂਦੀ ਆ, ਇੱਕ ਤਾਂ ਸਭ ਤੋਂ ਵੱਡੀ ਖਾਸੀਅਤ ਜਿਹੜੀ ਇਹ ਕਿਸਮ ਦੀ ਬਾਈ, ਇਹ ਇੱਕ ਸੌ ਟੋਟਲ ਅਠਤਾਲੀ ਦਿਨ ਲੈਂਦੀ ਆ। ਸਭ ਤੋਂ ਘੱਟ ਸਮਾਂ ਲੈਣ ਵਾਲੀ ਕਿਸਮ ਹੈ ਹੁਣ ਤੱਕ ਦੀ P B W ਅੱਠ ਸੌ ਛੱਬੀ, ਇੱਕ ਸੌ ਅਠਤਾਲੀ ਦਿਨ ਲੈਂਦੀ ਹੈ। ਤੇ ਜਿਹੜਾ ਇਹਦਾ ਐਵਰੇਜ ਝਾੜ ਆ ਉਹ ਚੌਵੀ ਕੁਇੰਟਲ ਆ, ਪਰ ਪਿਛਲੇ ਸਾਲ ਇਹਨੇ ਜਿਹੜਾ ਚੌਵੀ ਕੁਇੰਟਲ ਤੋਂ ਪਲੱਸ ਝਾੜ ਦਿੱਤਾ। ਉਹ ਤੁਹਾਡੀ ਮੈਨੇਜਮੈਂਟ ਤੇ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਜਿਹੜੀਆਂ ਬੈਲੈਂਸ ਖਾਦਾਂ ਜਾਂ ਤਰੀਕੇ ਨਾਲ ਜਿਹੜੀ ਦੇਖ ਰੇਖ ਕਰੀ ਆ ਫਸਲ ਦੀ, ਉਹਦੇ ਹਿਸਾਬ ਨਾਲ ਤੁਸੀਂ ਆਪਣਾ ਝਾੜ ਵੱਧ ਘੱਟ ਵੀ ਲੈ ਸਕਦੇ, ਪਰ ਐਵਰੇਜ ਝਾੜ ਜਿਹੜਾ ਚੌਵੀ ਕੁਇੰਟਲ ਹੈ। ਤੇ ਦੂਜੇ ਨੰਬਰ ਤੇ ਜਿਹੜੀ ਕਿਸਮ ਹੈਗੀ ਹੈ ਉਹ ਆਈ ਹੈ P B W ਅੱਠ ਸੌ ਉਣਹੱਤਰ, ਇਹ ਇੱਕ ਸੌ ਅਠਵੰਜਾ ਦਿਨ ਲੈਂਦੀ ਹੈ। ਇਹਦਾ ਵੀ ਜਿਹੜਾ ਐਵਰੇਜ ਝਾੜ ਸਾਢੇ ਤੇਈ ਕੁਇੰਟਲ ਆ, ਪਰ ਪਿਛਲੇ ਸਾਲ ਇਹਨੇ ਸਾਢੇ ਤੇਈ ਕੁਇੰਟਲ ਤੋਂ ਪਲੱਸ ਝਾੜ ਦਿੱਤਾ। ਤੇ ਤੀਜੇ ਨੰਬਰ ਤੇ P B W ਅੱਠ ਸੌ ਚੌਵੀ, ਇਹ ਟੋਟਲ ਇੱਕ ਸੌ ਛਪੰਜਾ ਦਿਨ ਲੈਂਦੀ ਹੈ। ਇਹਦਾ ਵੀ ਜਿਹੜਾ ਮੈਕਸੀਮਮ ਐਵਰੇਜ ਝਾੜ ਆ ਉਹ ਸਾਢੇ ਤੇਈ ਕੁਇੰਟਲ ਹੈ, ਪਰ ਇਹਨੇ ਵੀ ਪਿਛਲੇ ਸਾਲ ਜਿਹੜਾ ਸਾਢੇ ਤੇਈ ਕੁਇੰਟਲ ਤੋਂ ਪਲੱਸ ਝਾੜ ਦਿੱਤਾ। ਤੇ ਉਹਦੇ ਤੋਂ ਬਾਅਦ ਆਉਂਦੀ ਹੈ ਚੌਥੇ ਨੰਬਰ ਦੀ ਜਿਹੜੀ ਕਿਸਮ ਹੈ, ਆਪਾਂ ਆਪਣੇ ਖੇਤ ਦੇ ਵਿੱਚ ਵੀ ਦੋ ਸਾਲ ਪਹਿਲਾਂ ਬੀਜੀ ਸੀਗੀ, P B W ਸੱਤ ਸੌ ਛਿਆਹਠ। ਇਹਨੂੰ ਸੁਨਹਿਰੀ ਵੀ ਕਹਿ ਦਿੰਦੇ ਆਪਾਂ ਤੇ P B W ਸੱਤ ਸੌ ਛਿਆਹਠ ਵੀ ਕਹਿ ਦਿੰਦੇ ਆ। ਮਤਲਬ ਕਿ ਇਹਦਾ ਵੀ ਝਾੜ ਜਿਹੜਾ ਐਵਰੇਜ ਸਵਾ ਸਾਢੇ ਤੇਈ ਕੁਇੰਟਲ ਆ, ਪਰ ਇਹਨੇ ਆਪਣੇ ਖੇਤ ਦੇ ਵਿੱਚ ਸਾਢੇ ਤੇਈ ਕੁਇੰਟਲ ਤੋਂ ਪਲੱਸ ਝਾੜ ਦਿੱਤਾ ਸੀਗਾ। ਪਰ ਇਹਦੀ ਲਾਸਟ ਦੇ ਵਿੱਚ ਕੀ ਹੋਇਆ ਸੀਗਾ, ਪਹਿਲੇ ਸਾਲ ਵਧੀਆ ਰਹੀ, ਜਦੋਂ ਦੂਜੇ ਸਾਲ ਇਹ ਆਪਾਂ ਬੀਜ ਬੀਜਿਆ ਤੇ ਇਹ ਬਿਨਾਂ ਹਵਾ ਤੋਂ ਪਾਣੀ ਲਾਉਂਦੇ ਲਾਉਂਦੇ ਡਿੱਗ ਗਈ ਸੀਗੀ। ਇਸ ਕਰਕੇ ਆਪਾਂ ਇਹ ਪਿਛਲੇ ਸਾਲ ਸੱਤ ਸੌ ਛਿਆਹਠ ਆਪਣੇ ਖੇਤ ਦੇ ਵਿੱਚ ਨਹੀਂ ਬੀਜਿਆ। ਤੇ ਹੁਣ ਪੰਜਵੇਂ ਨੰਬਰ ਦੀ ਕਿਸਮ ਹੈਗੀ ਹੈ D B W, ਇਹ ਪੰਜਾਬ ਯੂਨੀਵਰਸਿਟੀ ਦੀ ਕਿਸਮ ਨਹੀਂ ਹੈਗੀ ਹੈ, D B W ਦੋ ਸੌ ਬਾਈ, ਇਹ ਟੋਟਲ ਇੱਕ ਸੌ ਬਵੰਜਾ ਦਿਨ ਲੈਂਦੀ ਹੈ। ਤੇ ਜਿਹੜਾ ਇਹਦਾ ਐਵਰੇਜ ਝਾੜ ਹੈ ਉਹ ਵੀ ਇਹਦਾ ਤੇਈ ਕੁਇੰਟਲ ਆ, ਪਰ ਪਿਛਲੇ ਸਾਲ ਜਿਹੜਾ ਇਹਨੇ ਤੇਈ ਕੁਇੰਟਲ ਤੋਂ ਪਲੱਸ ਝਾੜ ਦਿੱਤਾ। ਪਰ ਇੱਕ ਇਹਦੀ ਖਾਸੀਅਤ ਹੈਗੀ ਆ D B W ਦੋ ਸੌ ਬਾਈ ਦੀ, ਇਹ ਮਾੜੀ ਮੋਟੀ ਹਵਾ ਦੇ ਨਾਲ ਨਹੀਂ ਡਿੱਗਦੀ ਹੈਗੀ। ਸਟੈਮ ਆ ਜਿਹੜਾ ਇਹਦਾ ਨਾੜ ਹੈ ਉਹ ਬਹੁਤ ਜ਼ਿਆਦਾ ਮਜ਼ਬੂਤ ਹੈ, ਤੇ ਜਿਹੜੀ ਇਹਦੀ ਰੂਟ ਗ੍ਰਿਪਿੰਗ ਹੈ ਉਹ ਵੀ ਹੋਰ ਮਤਲਬ ਕਿ ਕਣਕਾਂ ਨਾਲੋਂ ਜ਼ਿਆਦਾ ਹੈ। ਜਿਹੜੀ ਮਿੱਟੀ 'ਚ ਪਕੜ ਹੈ ਇਹਦੀ ਜੜ੍ਹਾਂ ਦੀ, ਹੋਰ ਕਣਕਾਂ ਨਾਲੋਂ ਦੋ ਸੌ ਬਾਈ ਦੀ ਜ਼ਿਆਦਾ ਹੈ। ਇਹ ਡਿੱਗਦੀ ਬਹੁਤ ਘੱਟ ਹੈ ਤੇ ਹਾਈਟ ਵੀ ਇਹਦੀ ਬਹੁਤ ਵਧੀਆ ਹੁੰਦੀ ਹੈ ਤੇ ਝਾੜ ਨੂੰ ਤਾਂ ਮਤਲਬ ਕਿ ਹੈ ਹੀ ਵਧੀਆ। ਤੇ ਜੇ ਛੇਵੇਂ ਨੰਬਰ ਦੀ ਗੱਲ ਕਰੀਏ, ਉਹ ਹੈਗੀ D B W ਤਿੰਨ ਸੌ ਤਿੰਨ ਤੇ ਇੱਕ ਸੌ ਸਤਾਸੀ, ਇਹ ਦੋਵੇਂ ਕਿਸਮਾਂ ਇੱਕ ਸੌ ਚੁਰੰਜਾ ਦਿਨ ਲੈਂਦੀਆਂ। ਤੇ ਤਕਰੀਬਨ ਜਿਹੜਾ ਇਹਨਾਂ ਦਾ ਵੀ ਐਵਰੇਜ ਝਾੜ ਆ ਤੇਈ ਸਾਢੇ ਤੇਈ ਕੁਇੰਟਲ ਆ, ਪਰ ਪਿਛਲੇ ਸਾਲ ਇਹਨਾਂ ਨੇ ਵਧੀਆ ਝਾੜ ਦਿੱਤੇ ਆ।
ਬਾਕੀ ਹੁਣ ਜਿਹੜੀਆਂ ਆਪਾਂ ਤੁਹਾਨੂੰ ਛੇ ਸੱਤ ਕਿਸਮਾਂ ਦੱਸੀਆਂ, ਇਹ ਨਹੀਂ ਹੈਗਾ ਵੀ ਤੁਸੀਂ ਜਿੱਦਾਂ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈ ਜਾਂ ਦੂਜੇ ਦੀ ਕਰ ਲਈ ਵੀ ਇਹ ਤੀਜੇ ਤੇ ਚੌਥੇ ਤੁਸੀਂ ਇਹਦੇ ਹਿਸਾਬ ਨਾਲ ਕਿਸਮਾਂ ਲਿਆਓ। ਸੋ ਤੁਸੀਂ ਇਹ ਛੇ ਕਿਸਮਾਂ ਆਪਾਂ ਤੁਹਾਨੂੰ ਸੱਤ ਟੌਪ ਦੱਸਤੀ ਵੀ ਜਿਹੜੀ ਨੇ ਵਧੀਆ ਝਾੜ ਦਿੱਤੇ ਆ ਔਰ ਪ੍ਰੋਪਰ ਐਨ ਵਧੀਆ ਐਂਡ ਤੱਕ ਰਹੀਆਂ। ਇਹਨਾਂ ਵਿੱਚੋਂ ਤੁਸੀਂ ਸਿਲੈਕਸ਼ਨ ਕਰਕੇ ਆਪਣੇ ਖੇਤ ਦੇ ਵਿੱਚ ਪਹਿਲਾਂ ਤਾਂ ਦੇਖੋ ਵੀ ਤੁਹਾਡੇ ਖੇਤ ਦੇ ਵਿੱਚ ਸਭ ਤੋਂ ਵਧੀਆ ਕਿਸਮ ਕਿਹੜੀ ਰਹੀ ਤੀ ਜਾਂ ਤੁਹਾਡੇ ਆਂਢ ਗੁਆਂਢ ਵਿੱਚ ਕਿਹੜੀ ਕਿਸਮ ਵਧੀਆ ਰਹੀ ਤੀ। ਆਪਾਂ ਸਿਰਫ ਤੁਹਾਨੂੰ ਇਹਨਾਂ ਵਿੱਚੋਂ ਹੋ ਸਕਦਾ ਵੀ ਜਿਹੜੀ ਆਪਣੇ ਕੋਲ ਛੇਵੇਂ ਨੰਬਰ ਤੇ ਰਹੀ ਹੈ ਤੁਹਾਡੇ ਕੋਲ ਪਹਿਲੇ ਨੰਬਰ ਤੇ ਰਹੀ ਹੋਵੇ, ਜਾਂ ਜਿਹੜੀ ਆਪਣੇ ਕੋਲ ਤੀਜੇ ਨੰਬਰ ਤੇ ਰਹੀ ਹੈ ਉਹ ਤੁਹਾਡੇ ਕੋਲ ਪਹਿਲੇ ਤੇ ਰਹੀ ਹੋਵੇ। ਸੋ ਇਹ ਕੋਈ ਆਪਣਾ ਮੈਚ ਫਿਕਸਿੰਗ ਵਾਲਾ ਕੰਮ ਨਹੀਂ ਹੈਗਾ ਵੀ ਜਿੱਦਾਂ ਟੂਰਨਾਮੈਂਟ ਹੋਇਆ ਵੀ ਇਹ ਟੀਮਾਂ ਪਹਿਲੇ ਦੂਜੇ ਤੇ ਰਹੀਆਂ। ਇਹ ਤੁਹਾਡੇ ਖੇਤ ਦੇ ਵਿੱਚ ਇਹ ਜਾਣੀ ਕਿ ਅਪ ਡਾਊਨ ਉੱਪਰ ਥੱਲੇ ਹੋ ਸਕਦੇ ਆ ਬੀਜ, ਪਰ ਵਧੀਆ ਬੀਜ ਹੈ ਪੰਜ ਛੇ ਜਿਹੜੇ ਆਪਾਂ ਤੁਹਾਨੂੰ ਦੱਸੇ ਆ। ਤੇ ਉਹਦੇ ਤੋਂ ਬਾਅਦ ਹੁਣ ਇੱਕ ਨਾਲ ਹੀ ਆਪਾਂ ਗੱਲ ਐਡ ਔਨ ਕਰਦੇ ਹਾਂ, ਜਿਹੜੇ ਆਪਣੇ ਖੇਤੀਬਾੜੀ ਮੰਤਰੀ ਪੰਜਾਬ ਹੈ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਨੋਟ ਵੀ ਜਾਰੀ ਕਰਿਆ ਤੇ ਇੱਕ ਨੋਟਿਸ ਵੀ ਦਿੱਤਾ ਤੇ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕਰਿਆ। ਉਹਨਾਂ ਨੇ ਕਿਸਾਨਾਂ ਨੂੰ ਵੀ ਕਿਹਾ ਤੇ ਨਾਲੇ ਨਾਲ ਜਿਹੜੇ ਆਪਣੇ ਖਾਦ ਹੋਲਡਰ ਹੈ, ਜਿਹੜੇ ਖਾਦ ਵਿਕਰੇਤਾ, ਉਹਨਾਂ ਨੂੰ ਇੱਕ ਨੋਟਿਸ ਵੀ ਭੇਜਿਆ ਵੀ ਇਸ ਵਾਰ ਡੀਏਪੀ ਦੇ ਨਾਲ ਜੇ ਕੋਈ ਵੀ ਬਾਜ਼ਾਰ ਦੇ ਵਿੱਚ ਕੋਈ ਐਕਸਟਰਾ ਚੀਜ਼ ਲਾ ਕੇ ਕਿਸਾਨ ਨੂੰ ਵੇਚ ਰਿਹਾ, ਡੀਏਪੀ ਦੇ ਨਾਲ ਜਿੱਦਾਂ ਗੱਡੇ ਨਾਲ ਕੱਟਾ ਬੰਨ੍ਹਣ ਵਾਲਾ ਕੰਮ ਹੋ ਜਾਂਦਾ, ਵੀ ਜੇ ਇੱਦਾਂ ਕੋਈ ਵੀ ਕੁਛ ਵੇਚ ਰਿਹਾ ਤਾਂ ਤੁਸੀਂ ਨੰਬਰ ਤੇ ਉਹਦੀ ਸ਼ਿਕਾਇਤ ਕਰੋ। ਤੇ ਉਹਨਾਂ ਨੂੰ ਨੋਟਿਸ ਜਾਰੀ ਕਰਿਆ ਵੀ ਤੁਸੀਂ ਸਖਤ ਹਦਾਇਤ ਇਹਨੂੰ ਆਪਣਾ ਸਖਤ ਲੈਣਾ ਵੀ ਕਦੇ ਕਿਸੇ ਵੀ ਕਿਸਾਨ ਨੂੰ ਜਿਹੜਾ ਡੀਏਪੀ ਦੇ ਨਾਲ ਕੋਈ ਚੀਜ਼ ਲਾ ਕੇ ਨਹੀਂ ਦੇਣੀ ਹੈਗੀ, ਵੀ ਜੇ ਤੁਸੀਂ ਡੀਏਪੀ ਵੇਚਣਾ ਵੀ ਜਿੱਦਾਂ ਤੁਸੀਂ ਉਹਦੇ ਨਾਲ ਕੋਈ ਚੀਜ਼ ਲਾ ਕੇ ਵੇਚਦੇ ਆ। ਸੋ ਫਿਰ ਲਾਸਟ ਦੇ ਵਿੱਚ ਆਪਾਂ ਗੱਲ ਕਰੀਏ ਜਿਹੜੇ ਪੀਬੀਡਬਲਿਊ ਕਿਸਮਾਂ ਜਿਹੜੇ ਇਹਨਾਂ ਦੇ ਰੇਟ ਤੁਹਾਨੂੰ ਮੇਲਿਆਂ ਤੇ ਮਿਲਣਗੇ, ਤਕਰੀਬਨ ਬਾਈ ਵੀਹ ਕਿਲੋ ਦੀ ਪੈਕਿੰਗ ਤੁਹਾਨੂੰ ਜਿਹੜੀ ਉਹ ਅੱਠ ਸੌ ਰੁਪਏ ਦੀ ਮਿਲੂਗੀ ਤੇ ਚਾਲੀ ਕਿਲੋ ਦੀ ਪੈਕਿੰਗ ਹੈ ਜਿਹੜੀ ਉਹ ਤੁਹਾਨੂੰ ਮਿਲੂਗੀ ਸੋਲਾਂ ਸੌ ਰੁਪਏ ਦੀ, ਟੋਟਲੀ ਜਿੰਨੀਆਂ ਵੀ ਪੀਬੀਡਬਲਿਊ ਕਿਸਮਾਂ ਹੈ। ਤੇ ਜਿਹੜੀ ਡੀਬੀਡਬਲਿਊ ਕਿਸਮ ਹੈ ਇਹਦਾ ਰੇਟ ਦੇਖੋ ਮਾਰਕੀਟ ਬਾਜ਼ਾਰ ਦੇ ਵਿੱਚ ਤਕਰੀਬਨ ਆਪਾਂ ਨੂੰ ਸਾਢੇ ਤੇਰਾਂ ਸੌ ਦੀ ਵੀ ਥੈਲੀ ਮਿਲ ਜਾਂਦੀ ਹੈ, ਕੋਈ ਸਾਢੇ ਚੌਦਾਂ ਸੌ ਦੀ ਦੇਈ ਜਾਂਦਾ। ਇਹ ਡਿਪੈਂਡ ਕਰਦਾ ਵੀ ਮਤਲਬ ਕਿ ਬੀਜ ਕਿਹੜੀ ਕੰਪਨੀ ਦਾ, ਠੀਕ ਹੈ, ਕਿਉਂਕਿ ਇਹਨੂੰ ਕਈ ਕੰਪਨੀਆਂ ਦੇ ਬੀਜ ਹੁਣ ਜਿੱਦਾਂ ਅੱਠ ਸੌ ਛੱਬੀ ਵੀ ਲੋਕਲ ਵੀ ਪੈਕ ਹੋਣੀ ਹੈ, ਉਹ ਲੋਕਲ ਮਾਰਕੀਟ ਦਾ ਜਿਹੜਾ ਪ੍ਰਾਈਸ ਹੁੰਦਾ ਉਹ ਤੁਹਾਡੇ ਏਰੀਆ ਦੇ ਹਿਸਾਬ ਨਾਲ ਸੌ ਦੋ ਸੌ ਰੁਪਏ ਅਪ ਡਾਊਨ ਹੋ ਸਕਦਾ। ਪਰ ਜਿਹੜੇ ਆਪਾਂ ਮੇਲਿਆਂ ਤੋਂ ਬੀਜ ਲੈਣੇ ਆ, ਪੰਜਾਬ ਯੂਨੀਵਰਸਿਟੀ ਦੇ ਬੀਜ ਹੈ, ਉਹਨਾਂ ਦੀ ਕੀਮਤ ਤਕਰੀਬਨ ਬਾਈ ਚਾਲੀ ਕਿਲੋ ਦੀ ਜਿਹੜੀ ਉਹ ਸੋਲਾਂ ਸੌ ਰੁਪਈਆ ਪਰ ਥੈਲੀ ਦੇ ਹਿਸਾਬ ਨਾਲ ਹੈ ਤੇ ਵੀਹ ਕਿਲੋ ਦੀ ਪੈਕਿੰਗ ਹੈ ਜਿਹੜੀ ਉਹ ਅੱਠ ਸੌ ਰੁਪਈਏ ਦੀ ਹੈ। ਤੇ ਬਾਕੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਝੋਨਾ ਤੁਸੀਂ ਦੇਖ ਹੀ ਰਹੇ ਹੋ, ਝੋਨਾ ਆਪਣਾ ਤਕਰੀਬਨ ਬਾਈ ਸਾਰਾ ਸੌ ਪਰਸੈਂਟ ਨਿਸਰ ਗਿਆ। ਸੋ ਬਾਰਿਸ਼ ਨੇ ਥੋੜ੍ਹਾ ਜਿਹਾ ਚਲੋ ਕੰਮ ਖਰਾਬ ਕਰਿਆ, ਦੋ ਤਿੰਨ ਦਿਨ ਜਿਹੜੇ ਭਰਾਵਾਂ ਨੇ ਸਪਰੇਆਂ ਨਹੀਂ ਕਰੀਆਂ ਉਹਨੇ ਸਪਰੇਆਂ ਲੇਟ ਹੋ ਗਈਆਂ ਥੋੜ੍ਹਾ ਜਿਹਾ ਮੌਸਮ ਕਰਕੇ, ਪਰ ਆਪਾਂ ਸਪਰੇਅ ਜਿਹੜੀ ਪਹਿਲਾਂ ਕਰਵਾਤੀ ਸੀਗੀ। ਝੋਨਾ ਪੂਰਾ ਐਨ ਵਧੀਆ ਖੜਾ, ਹਾਈਟ ਵੀ ਬਹੁਤ ਵਧੀਆ ਕਰੀ ਆ ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਬੱਲਾਂ ਵੀ ਝੁਕ ਗਈਆਂ। ਚਲੋ ਹੁਣ ਇਹੀ ਅਰਦਾਸ ਕਰਦੇ ਵੀ ਸਾਰੇ ਭਰਾਵਾਂ ਦਾ ਜਿਹੜਾ ਝੋਨਾ, ਦੇਖੋ ਹਰੇਕ ਬੰਦਾ ਮਿਹਨਤ ਕਰਦਾ, ਕੋਈ ਵੀ ਇੱਦਾਂ ਨਹੀਂ ਹੈਗਾ ਵੀ ਕੋਈ ਮਿਹਨਤ ਨਹੀਂ ਕਰਦਾ, ਆਪਣੇ ਆਪਣੇ ਲੈਵਲ 'ਤੇ ਸਾਰੇ ਮਿਹਨਤ ਕਰਦੇ ਆ। ਆਪਾਂ ਹੀ ਅਰਦਾਸ ਕਰਦੇ ਬਾਬੇ ਨਾਨਕ ਅੱਗੇ ਵੀ ਜਿੰਨੇ ਵੀ ਭਰਾ ਖੇਤੀ ਕਰਦੇ ਆ ਸਾਰੇ ਖੇਤੀ 'ਚ ਤਰੱਕੀਆਂ ਕਰਨ, ਵਧੀਆ ਝਾੜ ਰਹੇ ਤੇ ਫਸਲਾਂ ਕਿਸੇ ਦਾ ਵੀ ਨੁਕਸਾਨ ਨਾ ਕਰਨ, ਕਿਸੇ ਨੂੰ ਵੀ ਘਾਟਾ ਨਾ ਪਾਉਣ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਅਗਲੀ ਵੀਡੀਓ ਕਰਦੇ ਹਾਂ, ਦੇਖਦੇ ਆਪਾਂ ਝੋਨੇ ਤੇ ਹੁਣ ਕੋਈ ਗੱਲਬਾਤ ਕਰਾਂਗੇ, ਜਿੱਦਾਂ ਤੁਹਾਡੇ ਅੱਗੇ ਸੁਝਾਅ ਹੋਏ, ਕਮੈਂਟ ਹੋਏ, ਉਹਦੇ ਰਿਲੇਟਡ ਆਪਾਂ ਵੀਡੀਓ ਬਣਾਵਾਂਗੇ ਤੇ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਦਵਾਂਗੇ। Thank you.